ਸਾਬਕਾ ਫੌਜੀ ਆਪਣੇ ਕਿਸੇ ਦੋਸਤ ਦੇ ਨਾਲ ਘਰ ਦਾ ਸਮਾਨ ਲੈਣ ਦੇ ਲਈ ਜਾ ਰਿਹਾ ਸੀ ਤੇ ਜਦੋਂ ਉਹ ਆਪਣੇ ਪਿੰਡ ਕੋਲ ਪਹੁੰਚਿਆ ਤਾਂ ਸੜਕ ਉੱਪਰ ਇੱਕ ਅਣਪਛਾਤੇ ਭਾਰੀ ਵਾਹਨ ਨੇ ਉਸਦੇ scooter ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਤੇ ਇਸ ਤੋਂ ਬਾਅਦ ਉਸ ਦੀ ਦਰਦਨਾਕ ਮੌਤ ਹੋ ਗਈ ਤੇ ਵਾਹਨ ਦਾ ਡਰਾਈਵਰ ਆਪਣੇ ਵਾਹਨ ਨੂੰ ਲੈ ਕੇ ਮੌਕੇ ਤੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਘਟਨਾ barnala ਦੇ ਪਿੰਡ ਉਗੋਕੇ ਦੀ ਹੈ, ਜਿੱਥੇ ਕਿ ਸਾਬਕਾ ਫੌਜੀ ਦਾ ਦੋਸਤ ਵਾਲ-ਵਾਲ ਬਚ ਗਿਆ ਹੈ, ਲੇਕਿਨ ਪਰਿਵਾਰ ਅਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ ਤੇ ਪਰਿਵਾਰ ਅਣਪਛਾਤੇ ਵਾਹਨ ਦੇ ਡਰਾਈਵਰ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਇਹ ਜੀ ਮੇਰਾ ਛੋਟਾ ਬ੍ਰਦਰ ਸੀਗਾ, ਜਿਹਦੇ ਛੋਟੇ ਛੋਟੇ ਬੱਚੇ ਆ, ਬੱਚਾ ਹਾਲੇ ਸਕੂਲ ਦੇ ਵਿੱਚ ਪੜ੍ਹਦਾ ਹੀ ਆ। ਸਾਡੇ ਪਰਿਵਾਰ ਨੂੰ ਐਡਾ ਵੱਡਾ ਸਦਮਾ ਲੱਗਿਆ ਵੀ ਅਸੀਂ ਇਹ ਝੱਲ ਯੋਗ ਝੱਲਣ ਯੋਗ ਨਹੀਂ, ਕਿਉਂਕਿ ਪਰਿਵਾਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਹੈ ਨਹੀਂ। ਬਜ਼ੁਰਗ ਬਾਪ ਆ, ਉਹ ਇਹਨਾਂ ਨਾਲ ਸੀਗਾ, ਛੋਟੇ ਛੋਟੇ ਬੱਚੇ ਨੇ, ਕੋਈ ਕਮਾਉਣ ਵਾਲਾ ਵੀ ਹੈ ਨਹੀਂ, ਇਕੱਲਾ ਹੀ ਸੀ ਘਰ ਦੇ ਵਿੱਚ। ਅੱਜ ਸਾਨੂੰ ਤਾਂ ਇੱਕ ਇਹੋ ਜਿਹਾ ਝਟਕਾ ਲੱਗਿਆ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਆ। ਹਰੇਕ ਦੇ ਦੁੱਖ ਸੁੱਖ 'ਚ ਕੰਮ ਆਉਣ ਵਾਲਾ ਬੰਦਾ ਸੀਗਾ ਜੀ।
ਹਾਦਸਾ ਕਿਵੇਂ ਹੋਇਆ, ਕ- ਕਿ- ਕਾਹਦੇ ਨਾਲ ਹੋਇਆ ਜੀ?
ਹਾਦਸਾ ਜੀ ਸੜਕ ਦੇ ਦੌਰਾਨ ਕਿਸੇ ਵੱਡੇ ਵਹੀਕਲ ਨਾਲ ਹੋਇਆ। ਅਸੀਂ police ਨੂੰ ਬੇਨਤੀ ਕਰਦੇ ਹਾਂ ਵੀ ਉਹ ਵਹੀਕਲ ਦੀ ਸਥਿਤੀ ਤੇ ਪੜਤਾਲ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਕਿੱਧਰੋਂ ਕਿੱਧਰ ਨੂੰ ਆ ਰਹੇ ਸੀ, ਕਿੰਨੇ ਜਣੇ?
ਇਹ ਪੱਖੋਂ ਕੈਂਚੀਆਂ ਤੋਂ ਦੋ ਜਣੇ ਆ ਰਹੇ ਸੀਗੇ ਜੀ। ਸਾ ਨੌ ਵੱਜ ਕੇ ਨੌ ਸਾਢੇ ਨੌ ਦਾ ਟਾਈਮ ਸੀਗਾ। ਇਹ ਪੱਖੋਂ ਕੈਂਚੀਆਂ ਤੋਂ ਆਪਦਾ ਕਾਰੋਬਾਰ ਬੰਦ ਕਰਕੇ ਘਰ ਨੂੰ ਆ ਰਹੇ ਸੀਗੇ ਜੀ। ਹਾਂਜੀ, ਇਹ ਜੀ ਵੱਡਾ ਵਹੀਕਲ ਸੀ। ਵੱਡੇ ਵਹੀਕਲ ਨੇ ਆਪਦੀ ਲਪੇਟ ਵਿੱਚ ਲੈ ਕੇ ਇਹਨਾਂ ਦੀ ਦਰਦਨਾਕ ਮੌਤ ਕਰਤੀ, ਜਿਹੜਾ ਸਰੀਰ ਜਮਾਂ ਹੀ ਕੁਚਲ ਕੇ ਰੱਖਤਾ ਅਤੇ ਸਾਥੋਂ ਇਹ ਸਜ਼ਾਮ ਨਹੀਂ ਝੱਲਿਆ ਜਾਂਦਾ ਜੀ। ਐਡਾ ਦੁੱਖਦਾਈ ਘਟਨਾ, ਐਡੀ ਦੁੱਖਦਾਈ ਮੌਤ ਹੋਈ ਆ, ਜਿਹੜੀ ਸਾਡੇ ਸਹਿਣਯੋਗ ਨਹੀਂ ਸੀਗੀ ਜੀ।
ਮਾਮਲੇ ਦੀ ਜਾਣਕਾਰੀ ਦਿੰਦੇ ਹੋਏ police ਅਧਿਕਾਰੀ ਨੇ ਦੱਸਿਆ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਣਪਛਾਤੇ ਵਾਹਨ ਚਾਲਕ ਦੀ ਤਲਾਸ਼ ਲਈ ਸੀਸੀਟੀਵੀ ਕੈਮਰਿਆਂ ਦੀ ਮਦਦ ਵੀ ਲਈ ਜਾ ਰਹੀ ਹੈ ਤੇ police ਵੱਲੋਂ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਕਰਨ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਅ, ਸਾਨੂੰ ਕੱਲ ਰਾਤ ਦੇਰ ਰਾਤ ਨੌ ਸਾਢੇ ਨੌ ਵਜੇ ਸਰਪੰਚ ਨੇ ਆਪਣੇ ਪਿੰਡ ਉਗੋਕੇ ਦੇ ਅ, ਸ਼੍ਰੀ ਰਾਮ ਸਿੰਘ ਜੀ, ਉਹਨਾਂ ਦਾ ਫੋਨ ਆਇਆ ਸੀਗਾ ਕਿ ਮਤਲਬ ਇੱਥੇ ਇੱਕ accident ਹੋ ਗਿਆ ਵੀ ਪ- police ਪਾਰਟੀ ਭੇਜੋ। ਤਾਂ ਮੈਂ ਆਪ ਉੱਥੇ ਗਿਆ ਸੀਗਾ ਮੌਕੇ ਤੇ। ਤਾਂ ਇਹ ਜਿਹੜਾ ਕਿੰਦਰ ਸਿੰਘ ਫੌਜੀ ਆ, ਯਾਨੀ ਸੁਖਵਿੰਦਰ ਸਿੰਘ ਉਰਫ ਕਿੰਦਰ ਫੌਜੀ ਕਹਿੰਦੇ ਇਹਨੂੰ, ਇਹ ਆਰਮੀ ਚੋਂ ਰਿਟਾਇਰਡ ਹੋ ਕੇ ਆਇਆ ਸੀਗਾ ਤੇ ਇਹ ਇੱਕ ਆਪਦੇ ਸਾਥੀ ਨਾਲ ਪੱਖੋਂ ਪੱਖੋਂ ਕੇ ਕੈਂਚੀਆਂ ਤੋਂ ਪਿੰਡ ਉਗੋਕੇ ਵੱਲ ਜਾ ਰਹੇ ਸੀ।
ਸਕੂਟੀ ਤੇ ਸਵਾਰ ਸੀਗੇ, ਪਿਆਜ਼ ਵਗੈਰਾ ਔਰ ਸਬਜ਼ੀਆਂ ਵਗੈਰਾ ਲੈ ਕੇ ਜਾ ਰਹੇ ਸੀਗੇ ਇਹ ਘਰ ਘਰ ਦੀ ਲੋ- ਲੋੜੀ ਦਾ ਸਮਾਨ, ਤਾਂ ਅੱਗੋਂ ਕੋਈ ਅਣਪਛਾਤਾ ਵਹੀਕਲ ਟਕਰਾ ਗਿਆ, ਤਾਂ ਜਿਹੜੇ ਕਿੰਦਰ ਸਿੰਘ ਫੌਜੀ ਆ ਉਹਨਾਂ ਦੇ ਸਿਰ ਤੋਂ ਦੀ ਉਹਦਾ ਪਿਛਲਾ ਟਾਇਰ ਲੰਘ ਗਿਆ ਸੀ, ਉਹਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਜਿਹੜਾ ਮੁੰਡਾ ਕਾਲਾ ਸੀਗਾ ਨਾਲ, ਉਹਨੂੰ ਫਸਟ ਏਡ ਲਈ ਅਸੀਂ ਉੱਥੇ ਤਪੇ ਭੇਜਤਾ ਸੀਗਾ।
ਤੇ ਕੀ ਕਾਰਵਾਈ ਕੀਤੀ ਗਈ ਹੈਗੀ ਸਰ?
ਹਾਂਜੀ, ਰਾ ਅਸੀਂ ਰਾਤ ਹੀ ਆਪਾਂ ਐਫ ਆਈ ਆਰ ਨੰਬਰ ਪੰਤਾਲੀ ਥਾਣਾ ਸਹਿਣਾ ਦੇ ਵਿੱਚ ਲੌਜ ਕਰਤੀ ਸੀ, ਇੱਕ ਸੌ ਇਕਾਹਠ ਇੱਕ, ਦੋ ਸੌ ਇਕਿਆਸੀ ਤੇ ਤਿੰਨ ਸੌ ਚੌਵੀ ਚਾਰ ਦੇ ਵਿੱਚ ਬੀ ਐਨ ਐਸ ਦੇ ਵਿੱਚ ਥਾਣਾ ਸਹਿਣਾ ਵਿਖੇ ਲੌਜ ਕਰਤੀ ਸੀ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ, ਯਾਨੀ ਕਿਹੜਾ ਵਹੀਕਲ ਆ, ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ ਆ ਤੇ ਜੋ ਵੀ ਕਾਰਵਾਈ ਅੱਗੇ ਹੋਊਗੀ ਤੁਹਾਨੂੰ ਜਾਣੂ ਕਰਵਾ ਦਿੱਤਾ ਜਾਊਗਾ।
Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।